ਹਾਂਜੀ ਕਿਸਾਨ ਦੋਸਤੋ, ਸਸਤੇ ਟਰੈਕਟਰਾਂ ਬਾਰੇ ਅੱਜ ਤੁਹਾਨੂੰ ਦੱਸਦੇ ਹਾਂ। ਨਵਿਆਂ ਵਰਗੇ ਟਰੈਕਟਰ ਤੇਈ ਚੌਵੀ ਮਾਡਲ ਅੱਠ ਸੌ ਪਚਵੰਜਾ ਵਰਗੇ ਜਾਂ ਕੋਈ ਹੋਰ ਪੰਜਾਹ ਪਾਵਰ ਦੇ, ਪਚਵੰਜਾ ਪਾਵਰ ਦੇ, ਇਹ ਤੁਸੀਂ ਡੇਢ ਲੱਖ ਰੁਪਈਏ ਦੇ ਕਿਵੇਂ ਖਰੀਦ ਸਕਦੇ ਹੋ, ਕਿੱਥੇ ਮੰਡੀ ਹੈ, ਤੁਹਾਨੂੰ ਅੱਜ ਡਿਟੇਲ ਦੇ ਵਿੱਚ ਜਾਣਕਾਰੀ ਦਿੰਦੇ ਹਾਂ। ਡਾਕੂਮੈਂਟ ਵੀ ਸਹੀ ਹੋਣਗੇ, ਵੈਸਟ ਬੰਗਾਲ ਨੰਬਰ ਹੋਣਗੇ। ਡਾਕੂਮੈਂਟ ਤੁਸੀਂ ਚੈੱਕ ਕਰਕੇ ਲੈਣੇ ਆ। ਸੌਦੇਬਾਜ਼ੀ 'ਚ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਨਾ ਮੇਰੇ ਕਹਿਣ 'ਤੇ ਰਹੋ। ਸਾਰੇ ਅਗਲੇ ਡੀਲਰਾਂ ਦਾ ਵਿਸ਼ਵਾਸ ਕਦੇ ਵੀ ਨਹੀਂ ਚਾਹੀਦਾ। ਸੌਦੇ 'ਚ ਕਦੇ ਵੀ ਕਿਸੇ 'ਤੇ ਧਿਜਣਾ ਨਹੀਂ ਚਾਹੀਦਾ। ਬਾਬੇ ਨਾਨਕ ਨੇ ਕਿਹਾ, ਜੋ ਧਿਜ ਗਿਆ ਉਹੀ ਠੱਗਿਆ ਜਾਊਗਾ। ਬਾਕੀ ਤੁਸੀਂ ਇਹ ਪਟਿਆਲਾ ਟਰੈਕਟਰ ਮਾਰਕੀਟ ਦੇ ਨਾਂ 'ਤੇ ਪਟਿਆਲੇ ਟਰੈਕਟਰ ਮਾਰਕੀਟ ਹੈ, ਉੱਥੇ ਜਾ ਕੇ ਖਰੀਦ ਸਕਦੇ ਹੋ West Bengal number tractor. West Bengal number tractor ਹੁੰਦੇ ਆ ਉਹਨਾਂ ਕੋਲੇ, ਉਹੀ ਸਸਤੇ ਮਿਲਦੇ ਆ। ਬਾਕੀ ਤਾਂ ਆਪਣੇ ਵਾਲੇ ਰੇਟ 'ਤੇ ਜਿੰਨੇ ਇੱਥੇ ਮਿਲਦੇ ਆ ਪੰਜਾਬ ਹਰਿਆਣਾ ਨੰਬਰ, ਉਹੀ ਰੇਟ ਉੱਥੇ ਹੋਊਗਾ ਅਤੇ ਵੈਸਟ ਬੰਗਾਲ ਨੰਬਰ ਹੀ ਸਸਤੇ ਮਿਲਣਗੇ। ਉਹ ਤੁਹਾਨੂੰ ਆਪਦਾ ਵਿਦ ਪ੍ਰੂਫ ਵਿਦ ਪ੍ਰੂਫ ਸਾਰਾ ਆਪਦਾ ਅਗਲੇ ਦਾ ਜਿਹਤੋਂ ਖਰੀਦ ਕੇ ਦਿੱਤਾ ਉਹ ਸਾਰਾ ਦੇਣਗੇ। ਕਿਸੇ ਤੋਂ ਵੀ ਖਰੀਦ ਲਿਓ, ਇੱਕ ਇੱਕ ਬੰਦੇ ਕੋਲ ਵੀਹ ਵੀਹ, ਪੰਜਾਹ ਪੰਜਾਹ ਟਰੈਕਟਰ ਆਰਾਮ ਨਾਲ ਖੜ੍ਹੇ ਹੁੰਦੇ ਆ ਹਰੇਕ ਕੋਲੇ। ਕੋਈ ਵੀ ਟਰੈਕਟਰ ਜਿਹੜੇ ਆਪਾਂ ਦੇਖੇ ਵੀ ਨਹੀਂ ਆਪਣੇ ਇੱਧਰ ਪੰਜਾਬ ਹਰਿਆਣੇ 'ਚ ਜਾਂ ਹੋਰ ਸਟੇਟਾਂ 'ਚ ਚੱਲਦੇ ਨਹੀਂ, ਰਾਜਸਥਾਨ 'ਚ ਨਹੀਂ ਚੱਲਦੇ, ਉੱਥੇ ਹੋਰ ਤਰ੍ਹਾਂ ਤਰ੍ਹਾਂ ਦੇ ਵੀ ਸੌ ਸੌ ਪਾਵਰ ਵਾਲੇ ਟਰੈਕਟਰ, ਇੱਕ ਸੌ ਵੀਹ ਪਾਵਰ ਵਾਲੇ ਟਰੈਕਟਰ ਉਹ ਸਾਰੇ ਖੜ੍ਹੇ ਆ। ਜਾਂ ਮੱਕੀ ਦੇ ਅਚਾਰ ਵਾਸਤੇ ਲਿਆਉਣਾ ਫੋਰ ਬਾਈ ਫੋਰ ਵੱਡੀਆਂ ਮਸ਼ੀਨਾਂ 'ਤੇ, ਕਿਸੇ ਨੇ ਹੋਰ ਕੰਮਾਂ 'ਤੇ ਲਾਉਣਾ ਸੌ ਪਾਵਰ ਦਾ ਟਰੈਕਟਰ, ਨੱਬੇ ਪਾਵਰ ਦਾ ਟਰੈਕਟਰ, ਇੱਥੇ ਤਾਂ ਪੰਜਾਹ ਲੱਖ ਦਾ, ਚਾਲੀ ਲੱਖ ਦਾ ਐਂ ਮਿਲੂਗਾ। ਅਤੇ ਉਹ ਏ ਸੀ ਕੈਬਨ ਵਾਲੇ ਉੱਥੇ ਦਸ ਗਿਆਰਾਂ ਲੱਖ 'ਚ ਚੱਲਿਆ ਹੋਇਆ ਟਰੈਕਟਰ ਮਿਲੂਗਾ, ਨਵਾਂ ਕੋਈ ਵੀ ਨਹੀਂ ਉੱਥੇ, ਨਵੇਂ ਵਰਗੇ ਹੁੰਦੇ ਆ। ਬਸ ਆਪ ਐਕਸਪਰਟ ਬੰਦੇ ਨੂੰ ਨਾਲ ਲੈ ਕੇ ਜਾਣਾ, ਡਾਕੂਮੈਂਟ ਦਾ ਐਕਸਪਰਟ ਜ਼ਰੂਰੀ ਆ। ਇੰਜਣ ਦਾ ਚਲੋ ਜ਼ਿਮੀਂਦਾਰ ਭਰਾਵਾਂ ਨੂੰ ਪਤਾ ਹੀ ਹੁੰਦਾ ਆਪਾਂ ਨੂੰ, ਪਰ ਡਾਕੂਮੈਂਟ ਦਾ ਐਕਸਪਰਟ ਜ਼ਰੂਰੀ ਆ। ਕਾਪੀ ਇਕੱਲਾ ਜ਼ਰੂਰ ਦੇਖਣਾ, ਕਾਪੀ ਸਹੀ ਤਰੀਕੇ ਨਾਲ ਦੇਖ ਕੇ ਚੈੱਕ ਕਰਕੇ। ਅਤੇ ਬਾਕੀ ਉੱਥੇ ਜਦੋਂ ਤੁਸੀਂ ਖੜ੍ਹੇ ਹੋ ਉਦੋਂ ਤਾਂ ਉਹ ਤੁਸੀਂ ਉਹਨਾਂ ਤੋਂ ਕੁਛ ਵੀ ਲੈ ਲਓ, ਟਰੈਕਟਰ ਦੇ ਨਾਲ ਸਾਰਾ ਕੁਝ ਟੰਗੀ ਜਾਣਗੇ ਤੁਹਾਨੂੰ, ਛਤਰੀ ਵੀ ਲਾ ਦੇਣਗੇ, ਹੋਰ ਵੀ ਲਾ ਦੇਣਗੇ। ਜੇ ਕੈਬ ਏ ਸੀ ਕੈਬਨ ਤੋਂ ਬਿਨਾਂ ਲੈ ਲਓ ਟਰੈਕਟਰ, ਕੁਛ ਵੀ ਲੈ ਲਓ, ਫੱਟੀ ਲੈ ਲਓ, ਹੁੱਕ ਲੈ ਲਓ। ਜਦੋਂ ਤੁਸੀਂ ਕੇਰਾਂ ਦੂਜੇ ਦਿਨ ਜਾ ਕੇ ਮੰਗੋਗੇ, ਦੂਜੇ ਦਿਨ ਤੁਹਾਨੂੰ ਕੁਛ ਵੀ ਦੇਣਾ ਉਹਨਾਂ ਨੇ। ਕੇਰਾਂ ਟਰੈਕਟਰ ਆਪਦੀ ਦੁਕਾਨ ਤੋਂ ਬਾਹਰ ਕਰਤਾ, ਫੇਰ ਨਹੀਂ ਉਹ ਗੱਲ 'ਤੇ ਆਉਂਦੇ, ਉਦੋਂ ਹੀ ਤਸੱਲੀ ਕਰੋ।
ਇਹ ਮੈਂ ਤੁਹਾਨੂੰ ਦੱਸਦਾ, ਇਹ ਮੇਰੇ ਜਾਣਕਾਰੀ 'ਚ ਹੈ ਇੰਨੀ ਗੱਲ ਕਿ ਦੁਬਾਰੇ ਨਾ ਉੱਥੇ ਕਿਤੇ ਕਹਿ ਦੋ, ਵਿਸ਼ਵਾਸ ਉਹ ਬਹੁਤ ਬਣਾ ਲੈਂਦੇ ਆ ਬੰਦੇ ਨੂੰ, ਅਸੀਂ ਤੇਰੇ ਤਾਂ ਤੁਹਾਨੂੰ ਐਂ ਕਰ ਦਾਂਗੇ, ਬਾਹ ਕਰ ਦਾਂਗੇ, ਬਦਲ ਕੇ ਲੈ ਜਾਓ, ਖੜਾ ਜਾਓ, ਇੰਨੇ ਪੈਸਿਆਂ ਦਾ ਖੜਾ ਜਾਓ, ਐਂ ਤਾਂ ਉਹ ਬਹੁਤ ਕਰਦੇ ਨੇ। ਪਰ ਧੀਜਿਓ ਨਾ, ਧੀਜਣਾ ਜ਼ਰੂਰੀ ਨਹੀਂ, ਪਰ ਉਹ ਕਿਸੇ ਦੇ ਮਿੱਤ ਨਹੀਂ ਮੁੜ ਕੇ। ਇੱਥੋਂ ਵਾਲੇ ਵਪਾਰੀ ਤਾਂ ਹਜੇ ਮਿੱਤ ਆ ਜਾਂਦੇ ਆ, ਪਰ ਉਹ ਵਪਾਰੀ ਨਹੀਂ ਮਿੱਤ ਹੈਗੇ।